ਇਹਦੇ 'ਚ ਤੁਸੀਂ ਚਾਬੀ ਮੈਂ ਤੁਹਾਨੂੰ ਦੇ ਵੀ ਦਊਂਗਾ, ਫਿਰ ਵੀ ਤੁਸੀਂ ਸਟਾਰਟ ਨਹੀਂ ਕਰ ਸਕਦੇ ਜੀ।
ਦਿਓ, ਆਪਾਂ ਹੁਣੇ ਹੀ ਟਰਾਈ ਮਾਰ ਲੈਂਦੇ, ਚਾਬੀ ਦਿਓ ਜੀ। ਆਪਾਂ ਚਾਬੀ ਲਾ ਕੇ ਦੇਖ ਲੈਂਦੇ ਜੀ।
ਲਓ ਜੀ, ਹਾਂਜੀ, ਚਾਬੀ ਤੁਹਾਡੇ ਕੋਲ ਆ,
ਹੁਣ ਇਹ ਸਟਾਰਟ ਹੋ ਜੂਗੀ ਹੈ ਨਾ? ਇੱਕ ਵਾਰ ਲੌਕ ਹੈ, ਹੁਣ ਚਾਬੀ ਸਟਾਰਟ ਨਹੀਂ ਹੋਊਗੀ।
ਲੌਕ ਹੋ ਗਈ, ਹੁਣ ਸਟਾਰਟ ਨਹੀਂ ਹੋਏਗੀ ਤੁਹਾਡੀ ਗੱਡੀ।
ਹੁਣ ਮੈਂ ਹਾਂ ਰਾਊਂਡ ਲੈ ਰਹੀ ਹੈ ਬਟ ਸਟਾਰਟ ਨਹੀਂ ਹੋ ਰਹੀ। ਹੁਣ ਵੀਰੇ ਅਨਲੌਕ ਕਰੋਗੇ ਇੱਕ ਵਾਰ ਇਹਨੂੰ?
ਬਿਲਕੁਲ ਜੀ,
ਹੁਣ ਅਨਲੌਕ ਕਰਨ ਤੋਂ ਬਾਅਦ ਗੱਡੀ ਸਟਾਰਟ ਹੋਊਗੀ। ਤੇ ਜੇ ਮੈਂ ਗੱਡੀ ਹੁਣ
ਬਿਲਕੁਲ ਜੀ। ਅਨਲੌਕ ਹੋ ਗਈ, ਮੈਨੂੰ ਨਾਲ ਹੀ ਨੋਟੀਫਿਕੇਸ਼ਨ ਵੀ ਆ ਗਿਆ ਕਿ ਕਿਸੇ ਨੇ ਤੁਹਾਡੀ ਗੱਡੀ ਦੀ ਚਾਬੀ ਲਾਈ ਹੈ। ਨੋਟੀਫਿਕੇਸ਼ਨ ਦੇ ਅੰਦਰ ਆਪਾਂ ਸਾਰਾ ਕੁਝ ਦੱਸਤਾ, ਵਹੀਕਲ ਹੈਜ਼ ਸਟਾਰਟਡ, ਉਹਦੀ ਲੋਕੇਸ਼ਨ, ਟਾਈਮਿੰਗ, ਡੇਟ, ਗੱਡੀ ਦਾ ਨੰਬਰ, ਸਾਰਾ ਕੁਝ ਡਿਟੇਲਸ ਆ ਜਾਣਗੀਆਂ। ਜੇ ਤੁਸੀਂ ਚਾਬੀ ਲਾਓਗੇ ਵੀ, ਫਿਰ ਵੀ ਮੈਨੂੰ ਸਾਰੀ ਡਿਟੇਲਸ ਆ ਜਾਣਗੀਆਂ।
ਮੈਂ ਹੁਣ ਚਾਬੀ, ਇੱਕ ਮਿੰਟ, ਹੁਣ ਗੱਡੀ ਸਟਾਰਟ ਹੋ ਗਈ ਹੈ ਕਿਉਂਕਿ ਤੁਸੀਂ ਅਨਲੌਕ ਕਰ ਦਿੱਤੀ ਹੈ।
ਬਿਲਕੁਲ ਸਟਾਰਟ ਹੋ ਗਈ। ਹਾਂਜੀ।
ਤੇ ਹੁਣ ਤੁਹਾਨੂੰ ਨੋਟੀਫਿਕੇਸ਼ਨ ਆਜੂ ਗੱਡੀ ਸਟਾਰਟ ਹੋ ਗਈ, ਗੱਡੀ ਬੰਦ ਹੋਣ ਦਾ ਵੀ ਨੋਟੀਫਿਕੇਸ਼ਨ ਹੈ।
ਬਿਲਕੁਲ ਜੀ, ਗੱਡੀ ਬਿਲਕੁਲ ਜੀ, ਹਾਂਜੀ।
ਜੇ ਮੈਂ ਗੱਡੀ ਲੈ ਗਿਆ ਇੱਥੋਂ ਫਿਰ ਵੀ ਰੋਕ ਲਓਗੇ?
ਫਿਰ ਵੀ ਮੈਂ ਰੋਕ ਲੂੰਗਾ ਜੀ। ਮੈਂ ਆਪਦੇ ਫੋਨ ਤੋਂ ਲੌਕ ਬਟਨ ਨੱਪੂੰਗਾ, ਤੁਹਾਡੀ ਗੱਡੀ ਜਿੱਥੇ ਰੁਕੇਗੀ, ਬ੍ਰੇਕ ਲੱਗੇਗੀ, ਗੱਡੀ ਬੰਦ ਹੋ ਜਾਏਗੀ ਪਰਮਾਨੈਂਟ।
ਗੱਡੀ ਯਾਰ ਆਹ ਪ੍ਰੋਡਕਟ ਲੱਗਣ ਤੋਂ ਬਾਅਦ 100% ਹੀ ਸੇਫ ਹੈ।
ਸੇਫ ਹੈ।
ਹੁਣ ਪੰਜਾਬ ਦੇ ਮੁੰਡੇ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਕੈਨੇਡਾ ਵਾਲੇ ਖਰੀਦਣਗੇ। ਇਹ ਆਪਣਾ ਵੀਰ ਆ ਹਰਕੀਰਤ ਫਿਰੋਜ਼ਪੁਰ ਤੋਂ, ਜੋ ਕਿ ਕੈਨੇਡਾ ਤੋਂ ਆਇਆ ਹੋਇਆ, ਤੇ ਇਹਨੇ ਇੱਕ ਇਹੋ ਜਿਹੀ ਡਿਵਾਈਸ ਬਣਾਈ ਹੈ ਜਿਹੜੀ ਕਿ ਕੈਨੇਡਾ ਵਾਲੇ ਖਰੀਦਣਗੇ। ਆਪਾਂ ਨੂੰ ਪਤਾ ਹੈ ਕੈਨੇਡਾ ਦੇ ਵਿੱਚ ਆਏ ਦਿਨ ਖਬਰ ਆਉਂਦੀ ਹੈ ਨਾ ਵੀ ਕਾਰ ਚੋਰੀ ਹੋ ਗਈ, ਟ੍ਰੇਲਰ ਚੋਰੀ ਹੋ ਗਿਆ। ਸੋ ਉਹਨਾਂ ਚੀਜ਼ਾਂ ਨੂੰ ਚੋਰੀ ਹੋਣ ਤੋਂ ਬਚਾਉਣ ਲਈ ਇਸ ਵੀਰ ਨੇ GPS plus anti theft device ਬਣਾਈ ਹੈਗੀ, ਤੇ ਉਹ ਵੀਰ ਨੂੰ ਪੁੱਛਦੇ ਆ ਕਿਵੇਂ ਕੰਮ ਕਰਦੇ ਆ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਰਾ ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ। ਤੇ ਬਾਈ ਜਿਵੇਂ ਮੰਨ ਲਓ ਉੱਥੇ ਬਹੁਤ ਸਾਰੀਆਂ ਕਾਰਾਂ ਚੋਰੀ ਹੁੰਦੀਆਂ ਨਾ, ਉਹ ਵਾਈਫਾਈ ਨਾਲ ਐਂਟੀਨਾ ਜਿਹਨਾਂ ਪਤਾ ਨਹੀਂ ਕਿਵੇਂ ਸਿਸਟਮ ਕਰ ਦਿੰਦੇ ਆ, ਉਹਨਾਂ ਤੋਂ ਵੀ ਬਚਾ ਲੂ ਇਹ ਚੀਜ਼?
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਉਹ ਐਂਟੀਨਾ ਲੈ ਕੇ ਆਉਂਦੇ ਆ ਕਿ ਜਿਹੜੀ ਕਿ ਤੁਹਾਡੀ ਕੀ ਫੋਬ ਦੇ ਸਿਗਨਲਸ ਐਂਪਲੀਫਾਈ ਕਰ ਦਿੰਦੇ ਆ ਤੁਹਾਡੀ ਗੱਡੀ ਦੇ ਕੋਲੇ।
ਹੂੰ
ਤੁਹਾਡੀ ਗੱਡੀ ਨੂੰ ਇਹ ਲੱਗਦਾ ਕਿ ਚਾਬੀ ਅੰਦਰ ਹੀ ਪਈ ਹੈ, ਪਰ ਚਾਬੀ ਅੰਦਰ ਘਰ ਦੇ ਪਈ ਹੁੰਦੀ ਹੈ ਤੇ ਉਹ ਗੱਡੀ ਲੈ ਕੇ ਨਿਕਲ ਜਾਂਦੇ ਆ।
ਹੂੰ ਹੂੰ ਇਹਦੇ 'ਚ ਹੁਣ ਕੀ ਸਿਸਟਮ ਹੈ, ਨਿਕਲ ਨਹੀਂ ਸਕਦਾ ਬੰਦਾ?
ਇਹਦੇ 'ਚ ਤੁਸੀਂ ਚਾਬੀ ਮੈਂ ਤੁਹਾਨੂੰ ਦੇ ਵੀ ਦਊਂਗਾ, ਫਿਰ ਵੀ ਤੁਸੀਂ ਸਟਾਰਟ ਨਹੀਂ ਕਰ ਸਕਦੇ ਜੀ।
ਦਿਓ, ਆਪਾਂ ਹੁਣੇ ਹੀ ਟਰਾਈ ਮਾਰ ਲੈਂਦੇ, ਚਾਬੀ ਦਿਓ ਜੀ। ਆਪਾਂ ਚਾਬੀ ਲਾ ਕੇ ਦੇਖ ਲੈਂਦੇ ਜੀ।
ਲਓ ਜੀ, ਹਾਂਜੀ, ਚਾਬੀ ਤੁਹਾਡੇ ਕੋਲ ਆ,
ਹੁਣ ਇਹ ਸਟਾਰਟ ਹੋ ਜੂਗੀ ਹੈ ਨਾ? ਇੱਕ ਵਾਰ ਲੌਕ ਹੈ, ਹੁਣ ਚਾਬੀ ਸਟਾਰਟ ਨਹੀਂ ਹੋਊਗੀ।
ਲੌਕ ਹੋ ਗਈ, ਹੁਣ ਸਟਾਰਟ ਨਹੀਂ ਹੋਏਗੀ ਤੁਹਾਡੀ ਗੱਡੀ।
ਹੁਣ ਮੈਂ ਹਾਂ ਰਾਊਂਡ ਲੈ ਰਹੀ ਹੈ ਬਟ ਸਟਾਰਟ ਨਹੀਂ ਹੋ ਰਹੀ। ਹੁਣ ਵੀਰੇ ਅਨਲੌਕ ਕਰੋਗੇ ਇੱਕ ਵਾਰ ਇਹਨੂੰ?
ਬਿਲਕੁਲ ਜੀ,
ਹੁਣ ਅਨਲੌਕ ਕਰਨ ਤੋਂ ਬਾਅਦ ਗੱਡੀ ਸਟਾਰਟ ਹੋਊਗੀ। ਤੇ ਜੇ ਮੈਂ ਗੱਡੀ ਹੁਣ
ਬਿਲਕੁਲ ਜੀ। ਅਨਲੌਕ ਹੋ ਗਈ, ਮੈਨੂੰ ਨਾਲ ਹੀ ਨੋਟੀਫਿਕੇਸ਼ਨ ਵੀ ਆ ਗਿਆ ਕਿ ਕਿਸੇ ਨੇ ਤੁਹਾਡੀ ਗੱਡੀ ਦੀ ਚਾਬੀ ਲਾਈ ਹੈ। ਨੋਟੀਫਿਕੇਸ਼ਨ ਦੇ ਅੰਦਰ ਆਪਾਂ ਸਾਰਾ ਕੁਝ ਦੱਸਤਾ, ਵਹੀਕਲ ਹੈਜ਼ ਸਟਾਰਟਡ, ਉਹਦੀ ਲੋਕੇਸ਼ਨ, ਟਾਈਮਿੰਗ, ਡੇਟ, ਗੱਡੀ ਦਾ ਨੰਬਰ, ਸਾਰਾ ਕੁਝ ਡਿਟੇਲਸ ਆ ਜਾਣਗੀਆਂ। ਜੇ ਤੁਸੀਂ ਚਾਬੀ ਲਾਓਗੇ ਵੀ, ਫਿਰ ਵੀ ਮੈਨੂੰ ਸਾਰੀ ਡਿਟੇਲਸ ਆ ਜਾਣਗੀਆਂ।
ਮੈਂ ਹੁਣ ਚਾਬੀ, ਇੱਕ ਮਿੰਟ, ਹੁਣ ਗੱਡੀ ਸਟਾਰਟ ਹੋ ਗਈ ਹੈ ਕਿਉਂਕਿ ਤੁਸੀਂ ਅਨਲੌਕ ਕਰ ਦਿੱਤੀ ਹੈ।
ਬਿਲਕੁਲ ਸਟਾਰਟ ਹੋ ਗਈ। ਹਾਂਜੀ,
ਤੇ ਹੁਣ ਤੁਹਾਨੂੰ ਨੋਟੀਫਿਕੇਸ਼ਨ ਆਜੂ ਗੱਡੀ ਸਟਾਰਟ ਹੋ ਗਈ, ਗੱਡੀ ਬੰਦ ਹੋਣ ਦਾ ਵੀ ਨੋਟੀਫਿਕੇਸ਼ਨ ਹੈ।
ਬਿਲਕੁਲ ਜੀ, ਗੱਡੀ ਬਿਲਕੁਲ ਜੀ, ਹਾਂਜੀ।
ਜੇ ਮੈਂ ਗੱਡੀ ਲੈ ਗਿਆ ਇੱਥੋਂ ਫਿਰ ਵੀ ਰੋਕ ਲਓਗੇ?
ਫਿਰ ਵੀ ਮੈਂ ਰੋਕ ਲੂੰਗਾ ਜੀ। ਮੈਂ ਆਪਦੇ ਫੋਨ ਤੋਂ ਲੌਕ ਬਟਨ ਨੱਪੂੰਗਾ, ਤੁਹਾਡੀ ਗੱਡੀ ਜਿੱਥੇ ਰੁਕੇਗੀ, ਬ੍ਰੇਕ ਲੱਗੇਗੀ, ਗੱਡੀ ਬੰਦ ਹੋ ਜਾਏਗੀ ਪਰਮਾਨੈਂਟ।
ਓਕੇ ਓਕੇ, ਵੀ ਐ ਨਹੀਂ ਵੀ ਰਸਤੇ 'ਚ ਐਕਸੀਡੈਂਟ ਹੋਣ ਵਾਲਾ ਕੰਮ ਵੀ ਨਹੀਂਗਾ, ਕਿਉਂਕਿ ਜੇ ਸਪੀਡਲੀ ਜਾ ਰਿਹਾ ਗੱਡੀ ਰੁਕ ਗਈ ਤਾਂ ਐਕਸੀਡੈਂਟ ਹੋ ਜੂ ਨਾ।
ਨਾ ਨਾ ਨਾ, ਬਿਲਕੁਲ ਬਿਲਕੁਲ, ਉਹ ਹਾਂਜੀ, ਉਹ ਬਿਲਕੁਲ ਜੀ, ਬਿਲਕੁਲ ਉਸੇ ਟਾਈਮ ਹੀ ਗੱਡੀ ਰੁਕ ਜਾਏਗੀ ਜੀ।
ਤਾਂ ਉਹ ਗੱਡੀ 'ਚ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਦੋਂ ਬਸ ਉਦੋਂ ਮੁੜ ਕੇ ਸਟਾਰਟ ਨਹੀਂ ਹੁੰਦੀ। ਤੇ ਓਕੇ, ਤੇ ਇਹ ਵੀਰੇ ਮਤਲਬ ਕੀ ਕੀ ਫੀਚਰ ਹੈ? ਇੱਕ ਤਾਂ ਐਂਟੀ ਥੈਫਟ ਡਿਵਾਈਸ ਹੈ, ਇਹ ਚੋਰ ਚੂਰ ਨੂੰ ਪਤਾ ਤਾਂ ਨਹੀਂ ਲੱਗਦੀ ਐ ਵੀ ਕਿੱਥੇ ਲੱਗੀ ਹੈ?
ਇਹ ਵੀਰੇ ਹਿਡਨ ਲੱਗੀ ਹੋਈ ਹੈ, ਕੋਈ ਮਕੈਨਿਕ ਵੀ ਆ ਕੇ, ਈਵਨ ਕੰਪਨੀ ਦੇ ਬੰਦੇ ਆ ਕੇ ਲੱਭ ਲੈਣ, ਇਹ ਫਿਰ ਵੀ ਨਹੀਂ ਕਿਸੇ ਨੂੰ ਪਤਾ ਲੱਗੂਗਾ ਕਿ ਇਹ ਲੱਗਾ ਕਿੱਥੇ ਹੋਇਆ ਤੇ ਲੱਗੀ ਕਿਹੜੀ ਚੀਜ਼ ਲੱਗੀ ਹੋਈ ਹੈ। ਅਸੀਂ ਨਹੀਂ ਪਤਾ ਲੱਗਦਾ।
ਅੱਛਾ, ਪਤਾ ਨਹੀਂ ਲੱਗਦਾ।
ਤੇ ਇਹ ਕੀ ਮਤਲਬ ਖਰੀਦਣੀ ਹੈ ਕਿਸੇ ਨੇ, ਖਰੀਦ ਸਕਦਾ ਤੁਹਾਡੇ ਤੋਂ?
ਬਿਲਕੁਲ ਵੀਰੇ, ਬਿਲਕੁਲ ਖਰੀਦ ਸਕਦਾ। ਇਹਦੇ ਵਿੱਚ ਹੋਰ ਵੀ ਅਸੀਂ ਅਪਡੇਸ਼ਨਸ ਵੀ ਐਜ਼ ਪਰ ਕਸਟਮਰ ਰਿਕੁਆਇਰਮੈਂਟਸ ਕਰ ਰਹੇ ਹਾਂ। ਸਪੋਜ਼ ਤੁਹਾਡੀ ਗੱਡੀ ਦੀ ਟਾਇਰਾਂ 'ਚ ਹਵਾ ਘੱਟ ਹੈ, ਤੁਹਾਡੇ ਐਪ ਤੇ ਨੋਟੀਫਿਕੇਸ਼ਨ ਆ ਜਾਏਗਾ ਗੱਡੀ ਦੇ ਆਹ ਟਾਇਰ ਦੇ ਵਿੱਚ ਹਵਾ ਘੱਟ ਹੈ। ਤੁਹਾਡੀ ਗੱਡੀ ਦੇ ਸ਼ੀਸ਼ੇ ਖੁੱਲ੍ਹੇ ਰਹਿ ਗਏ, ਉਹ ਵੀ ਤੁਹਾਡੇ ਫੋਨ ਤੇ ਨੋਟੀਫਿਕੇਸ਼ਨ ਆ ਜਾਊਗਾ ਤੁਹਾਡੀ ਗੱਡੀ ਦੇ ਸ਼ੀਸ਼ੇ ਖੁੱਲ੍ਹੇ ਰਹਿ ਗਏ। ਤੁਸੀਂ ਚਾਹੁੰਦੇ ਹੋ ਕਿ ਗੱਡੀ ਮੈਂ ਇੱਥੋਂ ਆਪਦੇ ਚਾਬੀ ਤੋਂ ਬੰਦ ਕਰਕੇ ਗੱਡੀ ਅੰਦਰ ਆਪਦੇ ਘਰ ਦੇ ਅੰਦਰ ਚਲਾ ਜਾਵਾਂ, ਗੱਡੀ ਦੇ ਤੁਹਾਡੇ ਸ਼ੀਸ਼ੇ ਖੁੱਲ੍ਹੇ ਆ, ਉਹ ਵੀ ਆਪਣੇ ਆਪ ਉੱਪਰ ਹੋ ਜਾਣਗੇ। ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਫੋਨ ਤੋਂ ਗੱਡੀ ਸਟਾਰਟ ਹੋ ਜੇ, ਜਿਵੇਂ ਬਾਹਰ ਬਹੁਤ ਜ਼ਿਆਦਾ ਠੰਡ ਪੈਂਦੀ ਹੈ ਤੇ ਬੰਦੇ ਪਹਿਲਾਂ ਜਾਂਦੇ ਆ ਆਪਦੀ ਗੱਡੀ ਔਨ ਕਰਕੇ ਫਿਰ ਅੰਦਰ ਆ ਜਾਂਦੇ ਆ। ਆਪਣੇ ਫੋਨ ਦੇ ਵਿੱਚ ਆਪਾਂ ਇੱਕ ਸਿਸਟਮ ਪਾਇਆ, ਤੁਸੀਂ ਆਪਦੇ ਫੋਨ ਤੋਂ ਹੀ ਗੱਡੀ ਸਟਾਰਟ ਕਰ ਸਕਦੇ ਹੋ, ਤੁਹਾਨੂੰ ਲੋੜ ਨਹੀਂ ਦੂਰ ਜਾ ਕੇ ਚਾਬੀ ਲਾ ਕੇ ਸਟਾਰਟ ਕਰਨ।
ਉਹ ਹੁਣ ਵੀ ਲਾਈਵ ਹੈ ਕਿ ਇਹ ਤੋਂ ਬਾਅਦ ਹੋਊਗਾ ਹਜੇ? ਉਹ ਕਰ ਰਹੇ ਹੋ ਹਲੇ?
ਉਹ ਅਪਡੇਸ਼ਨਸ ਹੈ, ਐਜ਼ ਪਰ ਕਸਟਮਰ ਰਿਕੁਆਇਰਮੈਂਟਸ ਹੈ ਉਹ।
ਠੀਕ ਹੈ, ਠੀਕ ਹੈ,
ਜਿਵੇਂ ਜਿਵੇਂ ਕੋਈ ਕਸਟਮਰ ਕਹੂਗਾ ਕਿ ਇਹ ਅਪਡੇਸ਼ਨ ਸਾਨੂੰ ਚਾਹੀਦੀ ਹੈ, ਅਸੀਂ ਉਸ ਹਿਸਾਬ ਨਾਲ ਪਾ ਦਾਂਗੇ।
ਠੀਕ ਹੈ।
ਫਿਰ ਪਹਿਲੀ ਗੱਲ ਜੀ, ਕਈਆਂ ਨੂੰ ਪ੍ਰੋਬਲਮ ਆਉਂਦੀ ਹੈ ਹੁੱਡ ਦੇ ਵਿੱਚੋਂ ਉਹਨਾਂ ਦੀ ਬੈਟਰੀ ਚੋਰੀ ਹੋ ਜਾਂਦੀ ਹੈ।
ਹੂੰ
ਉਹਦੇ ਵਿੱਚ ਅਸੀਂ ਹੁੱਡ ਸੈਂਸਰਸ ਇਨਕਲੂਡ ਕਰਾਂਗੇ।
ਹੂੰ
ਜਦੋਂ ਵੀ ਇਹ ਹੁੱਡ ਚੱਕਿਆ ਜਾਊਗਾ, ਜਿਹਨੂੰ ਆਪਾਂ ਬੋਨਟ ਕਹਿੰਦੇ ਆ ਪੰਜਾਬੀ 'ਚ, ਜਦੋਂ ਵੀ ਹੁੱਡ ਚੱਕਿਆ ਜਾਊਗਾ ਤੁਹਾਡੇ ਫੋਨ ਤੇ ਅਲਾਰਮ ਆਉਣ ਲੱਗ ਪੈਣਗੇ, ਬੋਨਟ ਚੱਕਿਆ ਗਿਆ।
ਹੂੰ ਬੋਨਟ, ਬੋਨਟ ਵੀ ਬੋਨਟ ਚੱਕਿਆ ਗਿਆ
ਐਵੇਂ ਹੀ ਜੇ ਕੋਈ ਮੰਨ ਲਓ ਤੁਹਾਡੀ ਕੋਈ ਸ਼ੀਸ਼ਾ ਵੀ ਤੋੜਨ ਦੀ ਕੋਸ਼ਿਸ਼ ਕਰੂਗਾ, ਪਿਛਲਾ ਸ਼ੀਸ਼ੇ ਦਾ ਇਹ ਆਉਂਦਾ ਕਿ ਪਿਛਲਾ ਸ਼ੀਸ਼ੇ ਆ ਛੇਤੀ ਟੁੱਟ ਜਾਂਦਾ ਤੇ ਉਹ ਅਲਾਰਮ 'ਚ ਬੋਲਦਾ ਨਹੀਂਗਾ। ਪਿਛਲੇ ਸ਼ੀਸ਼ੇ ਤੇ ਵੀ ਕੋਈ ਵੀ ਸ਼ੀਸ਼ਾ ਵੀ ਤੋੜਨ ਦੀ ਕੋਸ਼ਿਸ਼ ਕਰੂਗਾ, ਤੁਹਾਡੇ ਫੋਨ ਤੇ ਅਲਰਟ ਆਉਣ ਲੱਗ ਪੈਣਗੇ।
ਵੀ ਗੱਡੀ ਯਾਰ ਆਹ ਪ੍ਰੋਡਕਟ ਲੱਗਣ ਤੋਂ ਬਾਅਦ 100% ਹੀ ਸੇਫਡ ਹੈ।
ਸੇਫ ਹੈ, ਹਾਂਜੀ।
ਤੇ ਇੱਕ ਤੁਸੀਂ ਹੋਰ ਕਹਿ ਰਹੇ ਸੀ ਵੀ ਜੀਓ ਫੈਂਸਿੰਗ ਹੈ, ਵੀ ਤੁਸੀਂ ਉਹ ਸਿਲੈਕਟ ਕਰਤਾ ਵੀ ਗੱਡੀ ਏਰੀਏ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਤਾਂ ਨਹੀਂ ਜਾਊਗੀ।
ਇੱਕ ਏਰੀਏ ਤੇ ਤੁਸੀਂ ਸੈੱਟ ਕਰ ਦੋਗੇ ਆਪਣੀ ਮਰਜ਼ੀ ਦੇ ਨਾਲ, ਜੇ ਉੱਥੋਂ ਬਾਹਰ ਜਾਊਗੀ ਤੁਹਾਡੇ ਫੋਨ ਤੇ ਅਲਾਰਮ ਆਉਣ ਲੱਗ ਪੈਣਗੇ ਕਿ ਤੁਹਾਡੀ ਗੱਡੀ ਬਾਹਰ ਗਈ। ਓਵਰ ਸਪੀਡਿੰਗ ਅਲਰਟ ਹੈਗਾ, ਜੇ ਮੰਨ ਲਓ ਤੁਸੀਂ 100 ਦੀ ਸਪੀਡ ਤੇ ਸੈੱਟ ਕੀਤਾ, 100 ਤੋਂ ਜੇ 102 ਹੋਊਗੀ, 105 ਹੋਊਗੀ, ਉਹ ਤੁਹਾਡੇ ਫੋਨ ਤੇ ਅਲਰਟ ਆਉਣ ਲੱਗ ਪੈਣਗੇ ਕਿ ਗੱਡੀ ਓਵਰ ਸਪੀਡ ਹੋਣ ਲੱਗ ਪਈ।
ਮੰਨ ਲਓ ਵੀ ਜਿਵੇਂ ਕੋਈ ਸ਼ਰਾਰਤੀ ਬੱਚੇ ਨੂੰ ਗੱਡੀ ਦੇਤੀ ਤਾਂ ਉਹਦਾ ਐਂ ਵੀ ਉਹ ਇੰਨੇ ਤੇ ਨਾ ਚੜਾ ਦੇ, ਤੁਸੀਂ 100 ਦੀ ਲਿਮਟ ਲਾਤੀ, 100 ਤੋਂ ਚੜੂਗੀ ਨੀ ਗਾ,
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਚੜੇਗੀ ਬਟ ਤੁਹਾਡੇ ਫੋਨ ਤੇ ਅਲਰਟ, ਹਾਂ ਫੋਨ ਤੇ ਪਤਾ ਲੱਗ ਜੂਗਾ, ਕੋਈ ਝੂਠ ਨਹੀਂ ਬੋਲ ਸਕਦਾ ਕਿ ਮੈਂ ਇੰਨੇ ਉੱਪਰ ਚਲਾਈ ਨਹੀਂ।
ਪਤਾ ਲੱਗ ਜੂ, ਪਤਾ ਲੱਗ ਜੂ। ਠੀਕ ਹੈ, ਠੀਕ ਹੈ। ਮਤਲਬ ਵੀ ਸਾਰੇ ਸੋਲੂਸ਼ਨ ਇਹ ਚ ਕੱਢਤੇ। ਤੇ ਰੇਟ ਵੀਰੇ ਦਾ ਹੋਇਆ ਕਨਫਰਮ ਵੀ ਕਿੰਨੇ ਕੁ ਰੁਪਏ ਤੱਕ ਹੈ, ਕਿਹੜੀ ਵੀ?
ਕੱਢ ਤੇ ਰੇਟ ਵੀਰੇ ਇਹ 4000 ਤੋਂ ਸ਼ੁਰੂ ਹੋ ਜਾਂਦਾ ਆਪਣਾ ਮੋਟਰਸਾਈਕਲ ਵਾਸਤੇ ਤੇ ਗੱਡੀ ਦਾ ਆਪਣਾ 5000 ਤੋਂ ਸ਼ੁਰੂ ਹੋ ਜਾਂਦਾ। ਇਹ ਆਪਣਾ ਬੇਸਿਕ ਪ੍ਰਾਈਸ ਹੈ। ਜੇ ਇਸ ਤੋਂ ਇਲਾਵਾ ਆਪਾਂ ਹੋਰ ਵੀ ਫੀਚਰਸ ਐਡ ਔਨ ਕਰਾਉਣੇ ਆ ਤੇ ਉਹ ਵੱਧਦੇ ਜਾਣਗੇ ਐਸ ਪਰ ਕਸਟਮਰ ਰਿਕੁਆਇਰਮੈਂਟ।
ਤੇ ਇਹ ਬਾਈਕ ਤੇ ਲੱਗ ਜੂ, ਕਾਰ ਤੇ ਲੱਗ ਜੂ, ਹੋਰ ਚੀਜ਼ਾਂ ਕਿਹੜੀਆਂ ਕਿਹੜੀਆਂ ਤੇ ਲੱਗੂਗਾ?
ਸਾਰੇ ਕਿਤੇ ਵੀਰੇ ਵਹੀਕਲ ਕੋਈ ਵੀ ਆਪਣਾ, ਕੋਈ ਐਕਟਿਵਾ ਹੈ, ਕੋਈ ਮੋਟਰਸਾਈਕਲ ਹੈ, ਕੋਈ ਬੁਲਟ ਆ, ਕੋਈ ਵੀ ਹੈ, ਕੋਈ ਗੱਡੀ ਹੈ, ਟਰੈਕਟਰ ਹੈ, ਕੰਬਾਈਨ ਹੈ, ਸਾਰੇ ਕਿਤੇ ਵਹੀਕਲ ਤੇ ਇੰਸਟਾਲ ਹੋ ਜਾਊਗਾ।
ਟਰੱਕ, ਟ੍ਰੇਲਰ, ਟਰਾਲਾ, ਘੋੜਾ, ਜੋ ਮਰਜੀ।
ਹਾਂਜੀ, ਉਹਨਾਂ ਵਿੱਚ ਜਿਹੜੇ ਟਰੱਕ ਟ੍ਰੇਲਰ ਵੀ ਹੁੰਦੇ ਆ, ਉਹਨਾਂ 'ਚ ਵੀ ਆਪਾਂ ਇੱਕ ਸਪੈਸ਼ਲ ਆਪਣੇ ਸੈਂਸਰਸ ਐਡ ਔਨ ਕਰ ਰਹੇ ਆ ਕਿ ਜਿਹੜਾ ਕਿ ਇੱਕ ਮਤਲਬ ਉਹ ਹੋ ਜਾਏਗਾ ਟੈਂਪਰੇਚਰ ਕੰਟਰੋਲ ਦਾ ਅੰਦਰ ਹੋ ਜਾਏਗਾ ਕਿ ਕੋਈ ਜਿਹੜਾ ਲੋਡ ਹੁੰਦਾ ਉਹਨੂੰ ਇੱਕ ਸਰਟਨ ਟੈਂਪਰੇਚਰ ਚਾਹੀਦਾ ਹੁੰਦਾ। ਜਿਵੇਂ ਕੋਈ ਫੂਡ ਹੈ, ਉਹਨੂੰ ਮਾਈਨਸ 'ਚ ਟੈਂਪਰੇਚਰ ਚਾਹੀਦਾ, ਉਹ ਮਾਈਨਸ 'ਚ ਆਪਾਂ ਨੂੰ ਪਤਾ ਲੱਗ ਜਾਏਗਾ। ਜੇ ਆਪਾਂ ਉਹਦਾ ਟੈਂਪਰੇਚਰ ਵਧਾਉਣਾ ਵੀ ਆਪਾਂ ਫੋਨ ਤੋਂ ਹੀ ਵਧਾ ਸਕਦੇ ਹਾਂ।
ਹਾਂਜੀ।
ਓਕੇ,
ਹਾਂਜੀ, ਫਿਰ ਹਿਊਮਿਡਿਟੀ ਸੈਂਸਰਸ ਹੈ, ਟੈਂਪਰੇਚਰ ਕੰਟਰੋਲ ਹੈ, ਹੋਰ ਵੀ ਕਈ ਸੈਂਸਰਸ ਹੈਗੇ ਆ ਜੀ।
ਮਤਲਬ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਲੈ ਕੇ ਆ ਰਹੇ ਹੋ ਤੇ ਫਿਲਹਾਲ ਇਹਨੂੰ ਕੈਨੇਡਾ ਦੀ ਮਾਰਕੀਟ 'ਚ ਸਪਲਾਈ ਕਰਨ ਦੀ ਸੋਚ ਰਹੇ ਹੋ?
ਬਿਲਕੁਲ ਜੀ, ਬਿਲਕੁਲ। ਦੋਵੇਂ ਗਲੋਬਲੀ ਆਪਾਂ ਲਾਂਚ ਕਰ ਰਹੇ ਹਾਂ ਜੀ ਅਪ੍ਰੈਲ ਦੇ ਫਸਟ ਵੀਕ ਦੇ ਵਿੱਚ। ਜੇ ਫਿਰ ਵੀ ਇੱਥੇ ਕਿਸੇ ਨੂੰ ਆਪਣੇ ਇੰਡੀਆ ਦੇ ਵਿੱਚ ਚਾਹੀਦਾ, ਪੰਜਾਬ 'ਚ ਚਾਹੀਦਾ, ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ Defend Trace ਦੇ ਨਾਮ ਤੇ। ਮੈਂ ਵੀਰ ਹੁਣਾਂ ਨੂੰ ਕਹੂੰਗਾ ਕਿ ਮੈਂਸ਼ਨ ਜ਼ਰੂਰ ਕਰ ਦੇਣ।
ਬਿਲਕੁਲ ਵੀਰੇ।
ਉੱਥੇ ਮੇਰਾ ਨੰਬਰ ਵੀ ਹੈ ਜੀ, ਤੁਸੀਂ WhatsApp ਤੇ ਵੀ ਮੈਸੇਜ ਕਰ ਸਕਦੇ, ਸਾਰੀ ਡਿਟੇਲਸ ਤੁਹਾਨੂੰ ਉੱਥੇ ਹੀ ਮਿਲਣਗੀਆਂ। ਫਿਰ ਇਹਦੇ ਵਿੱਚ ਵੀਰੇ ਆਪਾਂ ਟਰੱਕ ਵਾਲੇ ਵੀਰਾਂ ਵਾਸਤੇ ਵੀ ਤੇ Uber ਜਿਹੜੇ ਆਪਣੇ ਵੀਰ ਚਲਾਉਂਦੇ ਆ, ਓਲਾ Uber ਚਲਾਉਂਦੇ ਆ, ਉਹਨਾਂ ਵਾਸਤੇ ਵੀ ਇੱਕ ਆਪਾਂ ਸਪੈਸ਼ਲ ਫੀਚਰ ਪਾਇਆ। ਕਈ ਵਾਰੀ ਹਥਿਆਰਾਂ ਦੀ ਨੋਕ ਤੇ ਜਾਂ ਕਿਸੇ ਨੂੰ ਬੰਦੇ ਪੈ ਜਾਂਦੇ ਆ, ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਦੀ ਫੋਨ ਜੇਬ ਚੋਂ ਕੱਢ ਕੇ ਤੇ ਕਿਸੇ ਨੂੰ ਫੋਨ ਲਾ ਸਕੇ।
ਹੂੰ ਹੂੰ ਹੂੰ
ਉਹਦੇ ਨਾਲ ਆਪਾਂ ਅੰਦਰ ਇੱਕ ਮਾਈਕ ਲਾ ਦਾਂਗੇ, ਇੱਕ ਆਪਾਂ SOS button ਲਾ ਦਾਂਗੇ। ਜਦੋਂ ਨਾਪਣਗੇ ਉਹ ਨਾਲ ਹੀ ਪੁਲਿਸ ਸਟੇਸ਼ਨ ਨੂੰ ਕਾਲ ਹੋ ਜਾਏਗੀ ਤੇ ਜਿਹੜਾ ਤੁਸੀਂ ਐਮਰਜੈਂਸੀ ਨੰਬਰ ਆਪਣੇ ਫੋਨ ਦੇ ਵਿੱਚ ਸੇਵ ਕੀਤਾ ਉੱਥੇ ਕਾਲ ਹੋ ਜਾਏਗੀ ਤੇ ਉਹਨਾਂ ਨੂੰ ਸਾਰੀ ਗੱਲ ਸੁਣਾਈ ਦਿੱਤੀ ਜਾਏਗੀ।
ਹੂੰ
ਤੇ ਟਰੱਕ ਵਾਲੇ ਵੀਰਾਂ ਵਾਸਤੇ ਜਿਹੜੀਆਂ ਕਿ ਆਪਣੀਆਂ ਵੱਡੀਆਂ ਵੱਡੀਆਂ ਕੰਪਨੀਆਂ ਹੈਗੀਆਂ ਨੇ, ਉਹਨਾਂ ਲਈ ਆਪਾਂ ਡੈਸ਼ ਕੈਮ ਵੀ ਇਨਕਲੂਡ ਕਰ ਰਹੇ ਹਾਂ ਇਹਦੇ ਵਿੱਚ, ਕਿ ਤੁਹਾਨੂੰ ਅੱਗੇ ਦਾ ਤੇ ਪਿੱਛੇ ਦਾ ਦੋਵੇਂ ਪਾਸੇ ਵਿਊ ਆਊਗਾ ਕਿ ਗੱਡੀ ਕਿਵੇਂ ਐਕਸੀਡੈਂਟ ਹੋਇਆ, ਜੇ ਰੱਬ ਨਾ ਕਰੇ ਹੋ ਜਾਵੇ, ਕਿਵੇਂ ਹੋਇਆ, ਕਿਹਦੀ ਗਲਤੀ ਸੀ, ਸਾਰਾ ਕੁਝ ਆਪਾਂ ਟਰੇਸ ਕਰ ਸਕਦੇ ਹਾਂ ਜੀ ਫੋਨ ਤੋਂ।
ਹੂੰ ਠੀਕ ਹੈ, ਮਤਲਬ ਇਹ ਸਾਰੀ ਪਲੈਨਿੰਗ ਹੈ, ਇਹ ਸਾਰੇ ਪ੍ਰੋਡਕਟ ਹੋਰ ਤੁਹਾਡੇ ਆਉਣਗੇ, ਆਂਦੇ ਪਏ ਆ।
ਹਾਂਜੀ, ਆਉਣਗੇ, ਆਂਦੇ ਪਏ ਆ। ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਹਰਕੀਰਤ ਵੀਰੇ, ਧੰਨਵਾਦ।
thank you ਜੀ।
ਤੇ ਮੈਨੂੰ ਲੱਗਦਾ ਕਿ ਜਿਹੜੇ ਹਿਸਾਬ ਨਾਲ ਤੁਹਾਡੀ ਸੋਚ ਹੈ ਨਾ ਤੇ ਪਲੈਨਿੰਗ ਚੱਲ ਰਹੀ ਹੈ, ਇਨਵੈਂਸ਼ਨ ਚੱਲ ਰਹੀ ਹੈ, ਬਹੁਤ ਅੱਗੇ ਜਾਓਗੇ ਤੇ ਪੰਜਾਬੀ ਤੁਹਾਡੇ ਤੇ ਮਾਣ ਕਰਨਗੇ। ਤੇ Defend Trace ਵੀਰ ਦੀ ਕੰਪਨੀ ਹੈ ਨਾ, ਜਿੰਨੀ ਹੋ ਸਕਦੀ ਸਪੋਰਟ ਕਰੋ। ਜਿਹੜੇ ਵੀਰ ਕੈਨੇਡਾ 'ਚ ਰਹਿੰਦੇ ਆ ਉਹ ਵੀ ਵੀਰ ਨਾਲ ਸੰਪਰਕ ਕਰੋ ਤੇ ਜਿਹੜੇ ਪੰਜਾਬ ਦੇ ਵਿੱਚ ਆ ਉਹ ਵੀ ਤੁਸੀਂ ਪ੍ਰੋਡਕਟ ਲੈਣਾ, ਇਹਨਾਂ ਦਾ ਦਿੱਤਾ ਜਿਹੜਾ ਨੰਬਰ ਹੈ ਉਹ ਤੇ ਕਾਲ ਕਰਕੇ ਤੁਸੀਂ ਆਪਣਾ ਪ੍ਰੋਡਕਟ ਬੁੱਕ ਕਰਵਾ ਸਕਦੇ ਹੋ। ਇਹਨਾਂ ਦਾ ਸਰਵਿਸ ਟੈਕਨੀਸ਼ੀਅਨ ਆਊਗਾ ਆਲ ਓਵਰ ਪੰਜਾਬ ਜਾਂ ਆਲ ਓਵਰ ਇੰਡੀਆ ਹੈ ਨਾ, ਉੱਥੇ ਆ ਕੇ ਤੁਹਾਡਾ ਪ੍ਰੋਡਕਟ ਲਗਾ ਜਾਊਗਾ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਕਰਿਓ ਫੋਲੋ। ਧੰਨਵਾਦ ਜੀ।
ਇੱਕ ਹੋਰ ਗੱਲ ਮੈਂ ਇਹਦੇ ਵਿੱਚ ਮੈਂਸ਼ਨ ਕਰਨਾ ਚਾਹੂੰਗਾ ਕਿ ਜਿਹੜੇ ਆਪਣੇ ਵੀਰ ਭਰਾ ਬਾਹਰ ਜਾਣ ਦਾ ਚਾਹਵਾਨ ਹੈਗੇ ਆ, ਆਪਣੀ ਫਾਈਲ ਜ਼ਰੂਰ ਲਾ ਦਿੰਦੇ ਆ, ਬਟ ਉਹਨਾਂ ਨੂੰ ਸਾਰੇ ਇਹ ਗੱਲ ਕਹਿੰਦੇ ਰਹਿੰਦੇ ਕਿ ਬਾਹਰ ਨਾ ਜਾਓ, ਉੱਥੇ ਕੰਮ ਨਹੀਂ ਹੈਗਾ। ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਟ੍ਰੇਨਿੰਗ ਵੀ ਇੱਥੇ ਦੇਵਾਂਗੇ ਤੇ ਬਾਹਰ ਜਾ ਕੇ ਤੁਹਾਨੂੰ ਕੰਮ ਦੀ ਗਰੰਟੀ ਵੀ ਅਸੀਂ ਦੇਵਾਂਗੇ ਕਿ ਤੁਹਾਡੇ ਕੋਲ ਜਾਂਦਿਆਂ ਸਾਰ ਹੀ ਕੰਮ ਹੋਊਗਾ, ਤੁਹਾਨੂੰ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ ਪਏਗੀ।
ਵੀ ਤੁਹਾਡੇ ਨਾਲ ਹੀ ਐਜ਼ ਏ ਸਰਵਿਸ ਟੈਕਨੀਸ਼ੀਅਨ ਉੱਥੇ ਕੰਮ ਕਰ ਸਕੂਗਾ ਬੰਦਾ, ਤੇ ਕਿੰਨੇ ਟਾਈਮ 'ਚ ਸਿਖਾ ਦੋਗੇ ਬੰਦਾ ਤੁਸੀਂ ਇੱਥੇ?
ਬਿਲਕੁਲ ਜੀ, ਕਰ ਸਕਦੇ ਆ ਜੀ। ਜਿੰਨਾ ਟਾਈਮ ਉਹਨਾਂ ਕੋਲ ਹੈਗਾ, ਮੰਨ ਲਓ ਇੱਕ ਕਿਸੇ ਬੱਚੇ ਨੇ ਫਾਈਲ ਲਾਈ ਆਪਦੀ ਕਾਲਜ ਦੀ, ਉਹਨੂੰ 8-9 ਮਹੀਨੇ ਲੱਗ ਜਾਂਦੇ ਆ, ਇੱਥੇ ਉਹ ਬੱਚਾ ਵਿਹਲਾ ਰਹਿੰਦਾ, ਉਹ ਕੋਈ ਕੰਮ ਨਹੀਂ ਕਰਦਾ।
ਹੂੰ ਹੂੰ
ਉਹ ਸਾਡੇ ਨਾਲ ਕੰਟੈਕਟ ਕਰਨ, ਪੇਰੈਂਟਸ ਕੰਟੈਕਟ ਕਰਨ, ਸਾਡੇ ਕੋਲ ਆ ਕੇ ਆਪਣੀ ਮੀਟਿੰਗ ਕਰਨ, ਅਸੀਂ ਉਹਨਾਂ ਨੂੰ ਸਿਖਾਵਾਂਗੇ ਕਿ ਕਿਵੇਂ ਕਿਵੇਂ ਇਹ ਡਿਵਾਈਸ ਲੱਗਦਾ ਤੇ ਪੰਜਾਬ ਦੇ ਵੱਖੋ ਵੱਖਰੇ ਸ਼ਹਿਰਾਂ 'ਚ ਉਹਨਾਂ ਨੂੰ ਭੇਜਾਂਗੇ ਐਜ਼ ਅ ਟ੍ਰੇਨਿੰਗ। ਉਹਨਾਂ ਦਾ ਹੱਥ ਵੀ ਸਾਫ਼ ਹੋਊਗਾ ਤੇ ਉਹਨਾਂ ਨੂੰ ਬਾਹਰ ਜਾ ਕੇ ਫਾਇਦਾ ਵੀ ਹੋਊਗਾ, ਉਹਨਾਂ ਨੂੰ ਜਾਂਦਿਆਂ ਸਾਰ ਅਗਲੇ ਦਿਨ ਉਹਨਾਂ ਕੋਲ ਕੰਮ ਹੋਊਗਾ।
ਮਤਲਬ ਵੀ 2-4 ਮਹੀਨੇ ਦੇ ਵਿੱਚ ਤੁਸੀਂ ਕੰਮ ਸਿਖਾ ਦੋਗੇ ਇਸ ਡਿਵਾਈਸ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਹੱਥ ਅੱਡਣ ਦੀ ਲੋੜ ਨਹੀਂ ਪਊਗੀ, ਜਾ ਕੇ ਤੁਹਾਡੀ ਹੀ ਕੰਪਨੀ ਨਾਲ ਉੱਥੇ ਕੰਮ ਸ਼ੁਰੂ ਕਰ ਦੇਣੇ, ਕਿਉਂਕਿ ਜਦੋਂ ਸੇਲ ਹੋਊਗੀ ਤਾਂ ਤੁਹਾਨੂੰ ਟੈਕਨੀਸ਼ੀਅਨਾਂ ਦੀ ਲੋੜ ਪਊਗੀ ਤੇ ਤੁਹਾਨੂੰ ਸਿੱਖੇ ਸਿਖਾਏ ਬੰਦੇ ਉੱਥੇ ਕੰਮ ਦੇਣਗੇ ਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਮਿਲਣਗੇ, ਬਿਲਕੁਲ।
ਸੋ ਚੰਗੀ ਗੱਲ ਆ। ਸੋ ਵੀਰ ਜਿਹਨੇ ਵੀ ਇਹਨਾਂ ਕੰਮ ਕਰਨਾ, ਬਾਈ ਨਾਲ ਕਰ ਲਓ ਸੰਪਰਕ। ਧੰਨਵਾਦ ਜੀ।